ਉਹ ਸਿੰਗਲ ਬੋਨਟ ਜੀ, ਹਾਂ, ਇਹ ਪਹਿਲਾਂ ਤੋਂ ਹੀ ਆ ਰਿਹਾ ਵੈਸੇ ਆਪਣਾ ਸਿੰਗਲ ਬੋਨਟ।
ਅੱਛਾ,
ਮੰਨ ਕੇ ਚੱਲੋ ਸਪੈਂਡਲ ਪੈਡਲ ਆ ਗਏ ਜੀ।
ਠੀਕ ਹੈ। ਵੀ ਵੱਧ ਹੋਊਗੀ।
ਲਿਫਟ ਕਪੈਸਿਟੀ 2500 kg ਹੋਗੀ ਜੀ ਇਹਦੀ ਵੀਰ ਜੀ।
ਅੱਛਾ, ਇਹਦੀ 2500।
ਡਬਲ PTO ਪਹਿਲਾਂ ਦੋ।
ਆਹ ਸਿਸਟਮ ਕੀ ਲਾਤਾ ਵੀ?
ਇਹ ਈਜੀ ਹਿੱਚ ਜੀ, ਮੰਨ ਲਓ ਪਿੱਛੇ ਖੜਾ ਬੰਦਾ ਆਈ PTO ਜੀ।
ਆਪਣੇ ਪੀਟੀਓ ਸਾਹਿਬ ਵਾਲਾ ਗੇਅਰ, ਇਹ ਸਿੱਧਾ ਗੇਅਰ ਲੱਗਦਾ ਹੀ ਹੋ ਗਿਆ।
ਹਾਂਜੀ,
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਆਪਾਂ ਆਏ ਸੀ ਸੰਗਰੂਰ। ਸੰਗਰੂਰ ਆਏ ਸੀਗੇ ਸਵਰਾਜ ਟਰੈਕਟਰ ਵਾਲਿਆਂ ਕੋਲੇ। ਇਹਨਾਂ ਦੀ ਏਜੰਸੀ ਦਾ ਨਾਮ ਹੈਗਾ ਗੁਰੂ ਨਾਨਕ ਟਰੈਕਟਰਜ ਸੰਗਰੂਰ। ਜਦੋਂ ਆਪਾਂ ਧੂਰੀ ਤੋਂ ਆਉਣੇ ਆਗੇ, ਸ਼ਹਿਰ ਬਣਨ ਤੋਂ ਪਹਿਲਾਂ ਖੱਬੇ ਹੱਥ ਗੁਰੂ ਨਾਨਕ ਟਰੈਕਟਰ ਵਾਲਿਆਂ ਦੀ ਏਜੰਸੀ ਆ ਗਈ Swaraj 855। ਤੇ ਅੱਜ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਟਰੈਕਟਰ ਬਾਰੇ। ਟਰੈਕਟਰ ਦੇ ਮਾਡਲ 'ਚ ਵੀ ਫਰਕ ਪਿਆਗਾ ਤੇ ਇੱਕ ਦੂਜੀ ਗੱਲ ਜਿਹੜੀ ਕਿਸਾਨ ਭਰਾਵਾਂ ਨੂੰ ਖੁਸ਼ੀ ਦੀ ਗੱਲ ਆ ਗਈ ਵੀ GST ਘਟ ਗਿਆ, ਉਹਦੇ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਕਿੰਨੇ ਕੁ ਰੇਟ ਦਾ ਫਰਕ ਪੈ ਗਿਆ, ਬਾਕੀ ਮਾਡਲ 'ਚ ਕੀ ਤਬਦੀਲੀ ਕਰੀ ਆ। ਅੱਜ ਕੀ ਹਾਲ ਆ ਕਰਮਜੀਤ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਹੋਰ ਠੀਕ ਠਾਕ?
ਹਾਂ, ਬਹੁਤ ਵਧੀਆ ਜੀ।
ਕਿਵੇਂ ਚੱਲਦਾ ਕੰਮ ਟਰੈਕਟਰਾਂ ਦਾ?
ਕੰਮ ਕਾਰ ਬਹੁਤ ਸੋਹਣਾ ਜੀ।
ਬਹੁਤ ਵਧੀਆ ਚੱਲਦਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ। ਇਹ ਕਿਵੇਂ ਦੋ ਪ੍ਰਕਾਰ ਦੇ ਟਰੈਕਟਰ ਖੜੇ ਨੇ, ਇਹਦਾ ਕਲਰ ਅੱਡ ਹੈ, ਉਹਦਾ ਕਲਰ ਅੱਡ ਹੈ, ਇਹਦਾ ਕੀ ਫਰਕ ਹੈ ਕੁਛ ਆਪਸ ਵਿੱਚ?
ਇਹ ਵੀਰ ਜੀ ਕੰਪਨੀ ਨੇ ਨਵਾਂ ਟਰੈਕਟਰ ਲਾਂਚ ਕੀਤਾ ਜੀ, ProTech 855।
ਇਹ ਵਾਲਾ ਠੀਕ ਆ, ਇਹ ProTech ਕਰਤਾ।
ਹਾਂਜੀ ਹਾਂਜੀ, ProTech ਕਰਤਾ ਜੀ।
ਠੀਕ ਆ, 4x4
4x4 ਵੀ, 2 ਵੀਲ ਵੀ ਜੀ। ਹਾਂਜੀ,
2 ਵੀਲ ਵੀ। ਇਹ ਚ ਕਰਮਜੀਤ ਕੀ ਫਰਕ ਆ ਆਪਸ ਵਿੱਚ?
ਇਹਦੇ ਵਿੱਚ ਵੀਰ ਜੀ ਮੰਨ ਕੇ ਚਲੋ ਪਹਿਲਾਂ ਤਾਂ ਜਿਹੜਾ ਆਪਾਂ ਨੂੰ ਦੇਖ ਰਿਹਾ ਕਲਰ ਦਾ ਚੇਂਜ ਦਿੱਤਾ, ਕਲਰ ਤੋਂ ਬਾਅਦ ਸਟicker ਚੇਂਜ ਆ ਗਏ, ਲੋਗੋ ਚੇਂਜ ਹੋ ਗਿਆ ਜੀ।
ਹਾਂਜੀ, ਠੀਕ ਹੈ ਜੀ, ਓਕੇ।
ਉਸ ਤੋਂ ਬਾਅਦ ਪਲੇਟਫਾਰਮ ਆ ਗਿਆ।
ਅੱਛਾ, ਪਲੇਟਫਾਰਮ ਲਾਤਾ ਜਿਹੜਾ ਲੋਕ ਬਾਹਰੋਂ ਲਵਾਉਂਦੇ ਹੁੰਦੇ ਸੀ।
ਹਾਂਜੀ ਹਾਂ, ਜਿਹੜਾ ਲੋਕ ਬਾਹਰੋਂ ਲਵਾਉਂਦੇ, ਲੋਕਾਂ ਦੀ ਆਮ ਡਿਮਾਂਡ ਸੀ ਜੀ।
ਠੀਕ ਆ,
ਪਲੇਟਫਾਰਮ ਆ ਗਿਆ ਜੀ, ਮੰਨ ਕੇ ਚੱਲੋ ਸਪੈਂਡਲ ਪੈਡਲ ਆ ਗਏ ਜੀ ਤੇ ਡਿਫਰੈਂਸ਼ੀਅਲ ਲੌਕ ਆ ਗਿਆ।
ਠੀਕ ਆ, ਓਕੇ।
ਗੇਅਰ ਇਹਦਾ ਸ਼ੈਂਕਰੋ ਹੋ ਗਿਆ ਵੀਰ ਜੀ।
ਸੈਂਕਰੋ, ਠੀਕ ਹੈ ਜੀ, ਠੀਕ,
ਹਾਂਜੀ, ਮੇਨ ਚੇਂਜ ਜਿਹੜਾ ਪਿਛਲਾ ਹਿੱਸਾ ਗੇਅਰ ਸ਼ੈਂਕਰੋ ਹੋ ਗਿਆ ਤੇ EPI ਹਿੱਸਾ ਹੋ ਗਿਆ ਜੀ।
ਓਕੇ। ਆ ਉਹਦੇ ਹਿੱਸੇ ਨਾਲੋਂ ਇਹਦਾ ਹਿੱਸਾ ਹੈਵੀ ਆ।
ਐਪੀਸਾਈਕਲਿਕ ਆਪਾਂ ਦੇ ਹਿੱਸਾ ਹੈਵੀ ਹੈ ਜੀ।
ਠੀਕ ਆ,
ਇਹ EPI ਹਿੱਸਾ ਬਾਈਕ ਤੋਂ ਬਾਈ ਦਿਖਾ ਦੇਣਗੇ।
ਹਾਂਜੀ,
ਇਹ ਦੇਖੋ, ਬਹੁਤ ਹੈਵੀ ਹਿੱਸਾ ਜੀ, ਆਪਾਂ ਜੇ ਉਹਦੇ ਮੁਕਾਬਲੇ ਦੇਖੀਏ।
ਬਹੁਤ ਹੈਵੀ ਕਰਤਾ ਹਨਾ। ਉਧਰ ਦਿਖਾ,
ਹਾਂਜੀ
ਇਹਦੇ ਮੁਕਾਬਲੇ ਤਾਂ ਬਹੁਤ ਜ਼ਿਆਦਾ ਹੈਵੀ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ।
ਇਹਦੀ ਤਾਂ ਫਿਰ ਕਪੈਸਿਟੀ ਜਾਂ ਲਿਫਟ ਕਪੈਸਿਟੀ ਵੀ ਵੱਧ ਹੋਊਗੀ।
ਲਿਫਟ ਕਪੈਸਿਟੀ 2500 kg ਹੋ ਗਈ ਜੀ ਇਹਦੀ, ਪਹਿਲਾਂ 2000 ਸੀਗੀ ਜੀ।
ਅੱਛਾ, ਇਹਦੀ 2500 kV, ਪਹਿਲਾਂ 2500 kV, ਇਹ ਵਧਾਤਾ।
ਹਾਂਜੀ, 500 kg ਇਹ ਵਧਾਤਾ ਜੀ ਤੇ ਡਬਲ PTO ਹੋ ਗਿਆ ਜੀ ਇਹ।
ਠੀਕ ਆ। ਅੱਛਾ, ਡਬਲ PTO ਕਰਤਾ।
ਹਾਂਜੀ, 540 ਤੇ 540 ਇਕੋਨੋਮੀ ਜੀ।
ਠੀਕ ਠੀਕ ਹੈ। ਰਿਵਰਸ PTO ਵੀ ਹੈਗਾ।
ਰਿਵਰਸ PTO ਵੀ ਹੈ, ਗੇਅਰ PTO ਵੀ ਹੈ। ਉਹ ਤਾਂ ਆਪਣਾ ਸਵਰਾਜ ਪਹਿਲਾਂ ਤੋਂ ਹੀ ਆਉਂਦਾ ਹੈ ਜੀ, ਰਿਵਰਸ ਤੇ ਗੇਅਰ PTO। ਨਾਲ ਦੀ ਨਾਲ ਇਹਨਾਂ ਨੇ ਡਬਲ PTO ਦਿੱਤਾ ਜੀ।
ਅੱਛਾ, ਡਬਲ PTO ਵੀ ਦੇਤਾ।
ਹਾਂਜੀ ਹਾਂਜੀ ਵੀਰ ਜੀ, ਡਬਲ PTO ਦਿੱਤਾ।
ਠੀਕ ਹੈ। ਆਹ ਸਿਸਟਮ ਕੀ ਲਾਤਾ ਵੀ?
ਇਹ ਈਜੀ ਹਿੱਚ ਜੀ, ਮੰਨ ਲਓ ਪਿੱਛੇ ਖੜਾ ਬੰਦਾ ਕੋਈ ਇੰਪਲੀਮੈਂਟ ਜੋੜਨਾ ਹੈ, ਕੁਛ ਵੀ ਹੈ, ਉਹ ਇਹਦੇ ਨਾਲ ਆਸਾਨੀ ਨਾਲ ਇਕੱਲਾ ਬੰਦਾ ਜਿਵੇਂ ਇੰਪਲੀਮੈਂਟ ਪਾਉਂਦਾ ਤਾਂ ਉੱਪਰ ਥੱਲੇ ਕਰ ਸਕਦਾ ਜੀ।
ਹਾਂਜੀ,
ਉਹ ਪਹਿਲਾਂ ਵੀ ਆਉਂਦਾ ਇਹ ਆਪਸ਼ਨ।
ਕਰ ਸਕਦਾ। ਠੀਕ ਆ, ਓਕੇ।
ਹਾਂਜੀ, ਤੇ ਇੱਕ ਇਹਦਾ ਡੀਜ਼ਲ ਟੈਂਕ ਹੈ ਵੀਰ ਜੀ, ਉਹ 70 ਲੀਟਰ ਦਾ ਕਰਤਾ ਤੇ ਫਾਈਬਰ ਦਾ ਕਰਤਾ ਜੀ।
ਅੱਛਾ, 70 ਲੀਟਰ ਦਾ ਕਰਤਾ ਤੇ ਫਾਈਬਰ ਦਾ ਕਰਤਾ।
ਹਾਂਜੀ, ਪਹਿਲਾਂ 60 ਲੀਟਰ ਜੀ।
ਪਹਿਲਾਂ ਕਿੰਨੇ ਲੀਟਰ ਦਾ ਸੀਗਾ? 10 ਲੀਟਰ ਉਹ ਵਧਾਤਾ।
ਹਾਂਜੀ, ਬਾਕੀ ਪਲੇਟਫਾਰਮ ਤੁਸੀਂ ਉੱਪਰ ਬੈਠ ਕੇ ਦੇਖੋ, ਬਹੁਤ ਕੰਫਰਟੇਬਲ ਹੈ, ਪੈਡਲ ਵਗੈਰਾ, ਸਟੀਅਰਿੰਗ।
ਠੀਕ ਆ। ਆ ਤਾਂ ਯਾਰ ਬਹੁਤ ਕਰਮਜੀਤ ਖੁੱਲਾ ਢੁੱਲਾ ਬਣਾਤਾ ਹਨਾ।
ਹਾਂਜੀ ਹਾਂਜੀ ਵੀਰ ਜੀ, ਪੈਡਲ ਦੱਬਣਾ ਦੇਖੋ ਬਹੁਤ ਆਸਾਨੀ ਨਾਲ।
ਇਹ ਫਿਰ ਜਿਹੜਾ ਆਪਣੇ PTO shaft ਵਾਲਾ ਗੇਅਰ, ਇਹ ਸਿੱਧਾ ਗੇਅਰ ਲੱਗਦਾ ਹੀ ਹੋ ਗਿਆ?
IPTO ਜੀ। ਹਾਂਜੀ।
ਇਹ ਆਹ ਕਲੱਚ ਨਾਲ ਕੋਈ ਗੱਲ ਕਰਨੀ।
ਨਹੀਂ, ਇਹਦੇ ਨਾਲ ਕੋਈ ਮਿਲ ਨਹੀਂ ਜੀ।
ਠੀਕ ਆ।
ਹਾਂਜੀ,
ਇਹ ਫਿਰ ਕਰਮਜੀਤ 4x4 ਚ ਹੀ ਆਇਆ ਕਿ ਦੂਜੇ ਆਮ ਟੂ ਵੀਲ ਚ ਵੀ ਆਇਆ?
ਟੂ ਵੀਲ 'ਚ ਵੀ ਆਇਆ ਵੀਰ ਜੀ। ਹਾਂਜੀ ਹਾਂਜੀ।
ਠੀਕ ਆ।
ਤੇ ਮੇਨ ਪੁਆਇੰਟ ਇੱਕ ਇਹਦਾ ਸਮਾਰਟ ਕਨੈਕਟ ਕਰਤਾ ਜੀ।
ਓਕੇ, ਸਮਾਰਟ ਕਨੈਕਟ ਕਰਤਾ ਜੀ,
ਹਾਂਜੀ, ਟਰੈਕਟਰ ਦੀ ਸਾਰੀ ਆਪਾਂ ਨੂੰ ਲੋਕੇਸ਼ਨ ਵਗੈਰਾ, ਕਿੱਥੇ ਚੱਲਦਾ, ਕੀ ਚੱਲਦਾ।
ਜਾਣੀ ਆਮ ਕਹਿਣ ਦਾ ਭਾਵ GPS ਲਾਤਾ ਇਹ ਚ।
ਹਾਂਜੀ, GPS ਤੋਂ ਵੀ ਉੱਪਰ ਜੀ ਸਮਾਰਟ ਕਨੈਕਟ ਕਰਤਾ ਜੀ। GPS ਨਾਲ ਫੀਚਰ ਇਹਦੇ ਵਿੱਚ ਐਕਸਟਰਾ ਨੇ।
ਠੀਕ ਆ।
ਹਾਂਜੀ,
ਇਹਦਾ ਫਿਰ ਪਤਾ ਲੱਗਦਾ ਹੋਊ ਵੀ ਕਿੱਥੇ ਟਰੈਕਟਰ ਖੜਾ ਗਾ।
ਕਿੱਥੇ ਖੜਾ, ਕਿੱਥੇ ਚੱਲਦਾ ਜੀ, ਕਿਹੜੇ ਏਰੀਆ 'ਚ ਆ, ਜਾਂ ਏਰੀਆ ਆਪਾਂ ਨੇ ਲੌਕ ਕਰਤਾ ਉਸ ਤੋਂ ਬਾਹਰ ਚਲਾ ਗਿਆ, ਸਾਰਾ ਕੁਛ ਇਹਨੇ ਆਪਣੇ ਫੋਨ ਦੇ ਉੱਪਰ ਐਪ ਚੱਲਣੀ ਆ, ਐਪ ਦੇ ਉੱਪਰ ਇਹਨੇ ਸਾਰਾ ਦੱਸਣਾ ਜੀ।
ਠੀਕ ਆ। ਅੱਛਾ, ਜਿੱਥੇ ਤੱਕ ਆਪਾਂ ਕਰਤਾ ਉੱਥੇ ਤੱਕ ਹੀ ਜਾਊ।
ਹਾਂ, ਇਹਦਾ ਆਪਾਂ ਏਰੀਆ ਕਵਰ ਵੀ ਕਰ ਸਕਦੇ ਹਾਂ ਜੀ।
ਓਕੇ, ਠੀਕ ਆ। ਬਾਕੀ ਡੀਜ਼ਲ ਵਗੈਰਾ ਸਭ ਕੁਝ ਦੱਸੂਗਾ।
ਡੀਜ਼ਲ ਵਗੈਰਾ। ਹਾਂਜੀ ਹਾਂਜੀ
ਠੀਕ ਆ। ਤੇ 4x4 ਆ ਗਿਆ।
ਹਾਂਜੀ ਵੀਰ ਜੀ।
ਠੀਕ ਆ। ਤੇ ਇੱਕ ਹੋਰ ਸੀਗੀ ਕਿਸਾਨ ਭਰਾਵਾਂ ਦੀ ਮੰਗ ਸੀ ਆਪਣੇ, ਜਿਵੇਂ ਪਹਿਲਾਂ GST 12% ਲੱਗਦਾ ਸੀਗਾ ਤੇ ਹੁਣ ਕਿੰਨੇ ਕਰਤਾ?
ਹਾਂਜੀ ਹਾਂਜੀ ਵੀਰ ਜੀ, ਹੁਣ 5% ਜੀ, 7% ਲੈਸ ਕਰਕੇ ਜੀ ਪਹਿਲਾਂ ਨਾਲੋਂ।
ਠੀਕ ਆ, 7%।
ਹਾਂਜੀ,
ਉਹ ਫਿਰ ਕਰਮਜੀਤ ਜਿਵੇਂ 7% ਲੈਸ ਹੋ ਗਿਆ, ਫਿਰ ਆਪਾਂ ਟਰੈਕਟਰਾਂ ਦੇ ਰੇਟਾਂ 'ਚ ਫਰਕ ਪਾਇਆਗਾ?
ਟਰੈਕਟਰਾਂ ਦੇ ਰੇਟਾਂ 'ਚ ਫਰਕ ਪਿਆ ਜੀ।
ਕਿੰਨਾ ਕੁ ਪੈ ਗਿਆ
ਮੰਨ ਕੇ ਜੋ ਉਹੀ 7% ਦੇ ਹਿਸਾਬ ਨਾਲ, ਕੀਮਤ ਦੇ ਹਿਸਾਬ ਨਾਲ ਜੀ, ਜੋ ਪਹਿਲਾਂ ਕੀਮਤ ਤੇ ਸੇਲ ਹੁੰਦਾ ਸੀ ਉਹਦੇ ਨਾਲੋਂ 7% ਘੱਟ ਛੋਟਾ ਜੀ ਉਹਦੀ ਕੀਮਤ ਨਾਲ।
ਕੀਮਤ ਦੇ ਹਿਸਾਬ ਨਾਲ? ਚਾਹੇ ਵੱਡਾ ਟਰੈਕਟਰ ਲੈ ਲਓ, ਚਾਹੇ ਛੋਟਾ ਲੈ ਲਓ, ਕੀਮਤ ਦੇ ਹਿਸਾਬ ਨਾਲ।
ਹਾਂਜੀ
ਦੋਸਤੋ, ਇੱਕ ਸਭ ਤੋਂ ਵੱਡੀ ਗੱਲ ਇਹ ਆ ਗਈ, ਲੋਕ ਤਾਂ ਦੇਖੀ ਜਾਂਦੇ ਸੀਗੇ ਆਮ ਏਜੰਸੀਆਂ ਵਾਲੇ ਵੀ 22 ਤਰੀਕ ਤੋਂ ਬਾਅਦ ਦੇਖਾਂਗੇ, ਪਰ ਸਵਰਾਜ ਵਾਲਿਆਂ ਨੇ ਪਹਿਲਾਂ ਹੀ ਕਰਤਾ।
ਹਾਂਜੀ, ਆਪਣਾ ਉਸੇ ਦਿਨ ਤੋਂ 15 ਦਿਨ ਹੋ ਗਏ ਆਪਣੀ ਸੇਲ ਚੱਲ ਰਹੀ ਹੈ ਕੰਟੀਨਿਊ ਜੀ।
ਉਸ ਸੇਲ ਚੱਲ ਹੀ ਰਹੀ ਆ, ਟਰੈਕਟਰ ਨਹੀਂ ਮਿਲ ਰਿਹਾ।
ਹਾਂਜੀ, ਟਰੈਕਟਰ ਬੁਕਿੰਗ ਤੇ ਅੱਜ ਆਪਾਂ 10 ਤੋਂ 12 ਦਿਨਾਂ ਦੀ ਬੁਕਿੰਗ ਦੇ ਰਹੇ ਹਾਂ ਜੀ। ਤੁਹਾਡੇ ਸਾਹਮਣੇ ਪਾਰਟੀਆਂ ਬੈਠੀਆਂ ਨੇ, ਮੰਨ ਕੇ ਚਲੋ।
ਅੱਜ ਆਪਾਂ ਦੋਸਤੋ ਪਾਰਟੀਆਂ ਹੋਰ ਵੀ ਬੈਠੇ ਨੇ, ਆਪਾਂ ਵੀ ਲਿਆ ਅੱਜ, ਆਪਣੇ ਪ੍ਰਾਹੁਣੇ ਨੇ ਲਿਆ ਤੇ ਆਪਾਂ ਨੂੰ ਅੱਜ ਇੱਕ ਹਫ਼ਤੇ ਦੀ ਬੁਕਿੰਗ ਮਿਲੀ ਹੈਗੀ। ਟਰੈਕਟਰ ਖੜਦਾ ਨਹੀਂ ਹੈਗਾ, ਉਦੋਂ ਪਹਿਲਾਂ ਬੁੱਕ ਨੇਗੇ। ਤੇ ਹੋਰ ਕਰਮਜੀਤ ਦੇ ਨਾਲ ਕੀ ਦੇ ਰਹੇ ਹਾਂ ਆਪਾਂ?
ਨਾਲ ਜੋ ਟਰੈਕਟਰ ਦੇ ਨਾਲ ਆਉਂਦਾ ਜੀ ਐਸੈਸਰੀ।
ਠੀਕ ਆ, ਅਸੈਸਰੀਜ਼।
ਹਾਂਜੀ, ਜੋ ਕੰਪਨੀ ਵੱਲੋਂ ਆਉਂਦਾ ਜੀ, ਆਪਾਂ ਐਕਸਟਰਾ ਐਸੈਸਰੀ ਨਹੀਂ ਦਿੰਦੇ ਜੀ। ਹਾਂਜੀ, ਕੰਪਨੀ ਵੱਲੋਂ।
ਠੀਕ ਆ। ਤਾਂ ਮੇਰੇ ਖਿਆਲ 'ਚ ਹੁਣ ਤਾਂ ਜਿਵੇਂ ਖੜਾ ਟਰੈਕਟਰ ਇਹੀ ਆ ਰਿਹਾ ਹੈਗਾ, ਕੋਈ ਛਤਰੀ ਨਹੀਂ ਆਉਂਦੀ।
ਹਾਂਜੀ ਹਾਂਜੀ ਵੀਰ ਜੀ। ਨਹੀਂ ਜੀ, ਕਿਉਂਕਿ ਛਤਰੀਆਂ ਦੇ ਵਿੱਚ ਡਿਮਾਂਡ ਬਹੁਤ ਜ਼ਿਆਦਾ ਹੈ ਜੀ, ਅਲੱਗ-ਅਲੱਗ ਸਭ ਦੀ ਚੋਇਸ ਹੈ ਵੀਰ ਜੀ।
ਠੀਕ ਆ। ਦੋਸਤੋ, ਡਿਮਾਂਡ ਹੀ ਇੰਨੀ ਡਿਮਾਂਡ ਹੀ ਇੰਨੀ ਵੱਧ ਗਈ ਹੈ ਜੋ ਐਸਾ।
ਹਾਂਜੀ,
ਤੇ ਸੋ ਫਿਰ ਇਕੱਠੀ ਉੱਠਦੀ ਕਰਤੀ।
ਸ਼ੋ ਸਿੰਗਲ ਬੋਨਟ ਜੀ। ਹਾਂ, ਇਹ ਪਹਿਲਾਂ ਤੋਂ ਹੀ ਆ ਰਿਹਾ ਵੈਸੇ ਆਪਣਾ ਸਿੰਗਲ ਬੋਨਟ ਬਹੁਤ ਸੌਖਾ ਜੀ।
ਅੱਛਾ,
ਪਹਿਲਾਂ ਪੱਲੇ ਸੱਤ ਖੁੱਲਦੇ, ਉਹ ਤਾਂ ਆਪਣਾ ਪਹਿਲਾਂ ਹੀ ਆ ਗਿਆ ਸੀਗਾ ਸਿੰਗਲ ਬੋਨਟ।
ਹਾਂਜੀ ਹਾਂ।
ਹਾਂਜੀ,
ਤੇ
ਇਹ ਕੰਪਨੀ ਨੇ ਬਹੁਤ ਈਜੀ ਦਿੱਤਾ ਸਿੰਗਲ ਬੋਨਟ ਆ, ਮੰਨ ਲਓ ਖੋਲਣਾ, ਕੋਈ ਸਫਾਈ ਕਰਨੀ ਆ, ਹੋਰ ਆਪਣੇ ਸਾਰਾ ਕੁਝ ਅੱਗੇ ਹੈ ਜੀ।
ਬਾਕੀ ਅੱਗੇ ਕੱਲੇ ਕੱਲੇ ਪੱਲੇ ਜੇ ਖੋਲਦੇ ਸੀ, ਹੁਣ ਉਹ ਦੋ ਨਟ ਖੋਲੋ ਸੋ ਲਏਗੀ।
ਹਾਂਜੀ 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 ਜੀ। ਹਾਂਜੀ, ਲਾਉਣ ਦੀ ਵੀ ਲੋੜ ਨਹੀਂ ਕਿਸੇ ਇੰਪਲੀਮੈਂਟ ਤੇ, ਆਪਾਂ ਨੇ ਤੂੜੀ ਵਾਲੇ ਰੀਪਰ ਵਗੈਰਾ ਤੇ ਚਲਾਉਣਾ ਤਾਂ ਇਹ ਸਾਰਾ ਬੰਦ ਹੈ ਜੀ, ਉਹ ਗਰਦਾ ਵਗੈਰਾ ਨਹੀਂ ਜਾਂਦਾ ਇਹਦੇ ਵਿੱਚ,
ਠੀਕ ਆ ਨਾ? ਅੱਛਾ, ਠੀਕ। ਜਿਵੇਂ ਅੱਗੇ ਕਰਮਜੀਤ ਸੋਹ ਲਾ ਕੇ ਜਾਲੀ ਜੀ ਲਾਉਂਦੇ ਸੀ, ਉਹਦੀ ਕੋਈ ਜ਼ਰੂਰਤ?
ਉਹਦੀ ਜ਼ਰੂਰਤ ਨਹੀਂ ਜੀ, ਕਚਰਾ ਅੰਦਰ ਨਹੀਂ ਜਾਂਦਾ, ਇਹ ਸਾਰਾ ਇਹਨਾਂ ਨੇ ਸੀਲਡ ਕੀਤਾ ਹੈਗਾ।
ਸ਼ੀਲਡ ਕਰਤਾ ਸਾਰੇ ਦਾ ਸਾਰਾ।
ਹਾਂਜੀ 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 ਹਾਂਜੀ।
ਠੀਕ ਆ। ਤੇ 4x4 ਚ ਆ ਗਿਆ ਸੀ, ਇਹ ਆਪਣਾ 855 ਆ ਰਿਹਾ ਹੈਗਾ 4x4 ਚ।
4x4 4x4 ਚ ਤਾਂ ਮਾਡਲ ਆਪਣੇ ਸਾਰੇ ਹੀ ਆਉਂਦੇ ਨੇ, ਬਟ ਪ੍ਰੋਟੈਕ ਆਇਆ ਜਿਹੜਾ, ਇਹ ਆਪਣਾ 855 ਹੀ ਆਇਆ ਜੀ।
855 ਕੱਲਾ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਹੋਰ ਕੀ ਫਰਕ ਪਾਤਾ? ਟਰਬੋ ਤਾਂ ਇਹਦੇ ਆਉਂਦੀ ਆ ਇਹ ਤਾਂ, ਪਰ ਟਰਬੋ ਤੋਂ ਬਗੈਰ ਹੀ ਸੇ।
ਨਹੀਂ, ਟਰਬੋ ਨਹੀਂ ਇਹਦੇ ਆਉਂਦੀ ਜੀ, ਇਹ ਨਾਨ CRDI ਹੈ। ਹਾਂਜੀ ਹਾਂਜੀ
ਠੀਕ ਆ, ਟਰਬੋ ਤੋਂ ਬਗੈਰ ਹੀ ਸ਼ੇਰ ਆ ਇਹ ਤਾਂ।
ਜੀ, ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਆ, ਜਿਹਨੂੰ ਝੋਟਾ ਕਹਿੰਦੇ ਨੇ ਲੋਕ, ਟਰਬੋਆਂ ਲਾ ਲਾ ਪਾਵਰਾਂ ਬਣਾਉਂਦੇ ਨੇ, ਇਹਦੀ ਝੋਟੇ ਦੀ ਪਾਵਰ ਉਹੀ ਬਥੇਰੀ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਜਿਹੜੇ ਕੰਮ 'ਚ ਮਰਜ਼ੀ ਪਾ ਲਈਏ, ਕੋਈ ਐ ਨਹੀਂ ਹੈਗਾ ਵੀ ਪਿੱਛੇ ਜੇ ਹੋ ਕੇ ਖੜ ਜੂਗਾ। ਤੂੜੀ ਵਾਲੇ 'ਚ ਲਾ ਲਓ, ਬੇਲਰ ਤੇ ਲਾ ਲਓ, ਜਿੱਥੇ ਮਰਜ਼ੀ ਲਾ ਲਓ, ਇਹਦਾ ਝੋਟਾ, ਇਹਨੂੰ ਕਹਿੰਦੀ ਝੋਟਾ ਨੇਗੇ। ਤੇ ਅੱਛਾ, ਸੰਤਰੀ ਜੇ ਇਹਦਾ ਪਲੇਟਫਾਰਮ ਛੋਟਾ ਹੈਗਾ।
ਹਾਂਜੀ, ਬਿਲਕੁਲ ਜੀ। ਹਾਂਜੀ, ਇਹ ਬਿਨਾਂ ਪਲੇਟਫਾਰਮ ਤੋਂ ਆਉਂਦਾ ਸੀ ਜੀ।
ਅੱਛਾ,
ਇਹ ਲੋਕਾਂ ਦੀ ਡਿਮਾਂਡ ਤੇ ਹੁਣ ਪਲੇਟਫਾਰਮ ਆ ਗਿਆ ਨਾਲ ਪਲੇਟਫਾਰਮ ਦੇ। ਬਾਕੀ ਚੇਂਜ ਤੁਹਾਨੂੰ ਦੱਸੀ ਨੇ ਜਿੰਨੇ ਆਏ ਨੇ।
ਜੇ ਜਾਨੀ ਪ੍ਰੋਟੈਕ ਲੈਣਾ ਤਾਂ ਉਹਦੇ ਪਲੇਟਫਾਰਮ ਆਊਗਾ ਜੇ।
ਪ੍ਰੋਟੈਕ ਜੀ, ਉਹ ਪਲੇਟਫਾਰਮ 'ਚ ਨਹੀਂ ਹੈਗਾ। ਹਾਂਜੀ, ਤੇ ਇਹ ਵੇਰੀਐਂਟ ਵੀ ਨਾਲ ਚੱਲਦਾ ਰਹੂਗਾ ਜੀ ਮਤਲਬ।
ਠੀਕ ਆ, ਇਹ ਵੀ ਆਊਗਾ, ਜੇ ਕਿਸੇ ਦੀ ਡਿਮਾਂਡ ਆ ਤਾਂ ਇਹ ਵੀ ਲੈ ਸਕਦਾ।
ਹਾਂਜੀ, ਇਹ ਵੀ ਕੰਟੀਨਿਊ ਚੱਲੂ, ਇਹ ਵੀ ਲੈ ਸਕਦਾ, ਉਹ ਵੀ ਲੈ ਸਕਦਾ, ਦੋਨੋਂ ਆਪਸ਼ਨ ਚ ਹੈ ਜੀ।
ਇਹ ਕੀਮਤ 'ਚ ਵੀ ਫਰਕ ਹੋ ਠੀਕ ਹੈ ਪੈਣਾ ਹੀ ਆ, ਹਨਾ?
ਕੀਮਤ ਦਾ ਫਰਕ ਹੈਗਾ ਜੀ, ਉਹ ਜੋ ਫੀਚਰ ਐਡ ਹੋਏ ਨੇ ਤਾਂ ਕੀਮਤ ਦਾ ਫਰਕ ਪੈਣਾ ਹੀ ਹੈ ਜੀ। ਹਾਂਜੀ ਹਾਂਜੀ।
ਠੀਕ ਆ। ਤੇ ਹੋਰ ਕਰਮਜੀਤ, ਕੀ ਫਰਕ ਪਿਆ ਇਹਦਾ ਆਮ 855 ਪਹਿਲੇ ਨਾਲੋਂ?
ਆਮ 855 ਨਾਲ ਲੁੱਕ ਬਹੁਤ ਚੰਗੀ ਹੋ ਗਈ ਵੀਰ ਜੀ।
ਹਾਂ, ਸੋਹਣਾ ਬਹੁਤ ਲੱਗਦਾ, ਇੱਕ ਗੱਲ ਤਾਂ
ਹਾਂਜੀ, ਲੁੱਕ ਚੰਗੀ ਹੋ ਗਈ, ਲੋਕਾਂ ਦੀ ਚੁਆਇਸ ਹੋ ਗਈ, ਤਾਂ ਹੀ ਆਪਾਂ ਤੁਹਾਨੂੰ ਪਤਾ ਹੈ ਬੁਕਿੰਗ ਬਹੁਤ ਜ਼ਿਆਦਾ ਚੱਲ ਰਹੀ ਹੈ ਜੀ।
ਬੁਕਿੰਗ ਬਹੁਤ ਜ਼ਿਆਦੇ ਆ। ਇਹ ਜਦੋਂ ਆਪਣਾ GST ਵਧਿਆ, ਆਪਣਾ ਤਾਂ ਉਦੋਂ ਪਹਿਲਾਂ ਚੱਲ ਰਿਹਾ ਬੁਕਿੰਗ ਤੇ।
ਉਦੋਂ ਪਹਿਲਾਂ ਦੀ ਚੱਲ ਰਹੀ ਜੀ ਬੁਕਿੰਗ, GST ਘੱਟ ਕਰਕੇ ਹੀ ਆਪਾਂ ਕਰ ਰਹੇ ਹਾਂ ਜੀ ਬੁਕਿੰਗ ਪਹਿਲਾਂ ਤੋਂ।
ਠੀਕ ਆ।
ਹਾਂਜੀ
ਨਹੀਂ, ਮੇਰੇ ਖਿਆਲ 'ਚ ਇਹ ਤਾਂ ਆਪਣਾ ਟਰੈਕਟਰ ਤਾਂ ਵੈਸੇ GST ਤੋਂ ਬਗੈਰ ਹੀ ਇੰਨੀ ਬੁਕਿੰਗ ਤੇ ਚੱਲ ਰਿਹਾ ਸੀ ਆਹ ਕਲਰ।
ਹਾਂਜੀ, ਮਤਲਬ 3 ਤਰੀਕ ਨੂੰ ਲਾਂਚ ਹੋਇਆ ਸੀ, ਸਤੰਬਰ ਨੂੰ 3 ਨੂੰ ਟਰੈਕਟਰ, ਉਸ ਤੋਂ ਆਪਣੀ ਬੁਕਿੰਗ ਚੱਲ ਰਹੀ ਹੈ ਜੀ ਉਸ ਦਿਨ ਤੋਂ ਹੀ।
ਠੀਕ, ਇਹ ਟਰੈਕਟਰ ਉਦੋਂ ਦੀ ਬੁਕਿੰਗ ਚੱਲਦੀ ਆ।
ਹਾਂਜੀ ਹਾਂਜੀ ਹਾਂਜੀ, ਟਰੈਕਟਰ ਆਪਣੇ ਕੋਲੇ 3 ਦਿਨ ਹੀ ਹੋਏ ਆ ਜੀ ਆਏ ਨੂੰ।
ਠੀਕ ਹੈ। ਨਹੀਂ ਦੋਸਤੋ, ਇਹ ਹੁੰਦਾ ਟਰੈਕਟਰ ਦਾ ਕਲਰ ਚੇਂਜ ਹੋ ਜੇ, ਅਗਲਾ ਔਖਾ ਜੀ ਹੱਥ ਪਾਉਂਦਾ ਹਨਾ।
ਹਾਂਜੀ ਹਾਂਜੀ, ਬਿਨਾਂ ਦੇਖੇ ਲੋਕਾਂ ਨੇ ਬੁਕਿੰਗ ਕੀਤੀ ਹੈ ਜੀ ਬਹੁਤ।
ਆ ਬੁਕਿੰਗ ਕੀਤੀ ਹੈਗੀ।
ਹਾਂਜੀ,
ਠੀਕ ਆ, ਕਿਉਂਕਿ ਸਵਰਾਜ ਦੀ ਕੋਈ ਵੀ ਚੀਜ਼ ਲੈ ਲਓ, ਕੋਈ ਮਾੜੀ ਚੀਜ਼ ਨਹੀਂ ਆਉਂਦੀ।
ਕਸਟਮਰ ਨੂੰ ਵਿਸ਼ਵਾਸ ਆ ਨਾ ਜੀ ਸਵਰਾਜ ਤੇ, ਵਿਸ਼ਵਾਸ ਬਣਿਆ ਵੀ ਜੋ ਦੇਣਗੇ ਚੰਗਾ ਹੀ ਦੇਣਗੇ।
ਵਿਸ਼ਵਾਸ ਆ ਵੀ ਸਵਰਾਜ ਚੰਗੇ ਹੀ ਦੇਣਗੇ, ਕਿਉਂਕਿ ਜਦੋਂ ਆਪਾਂ ਆਹ ਸੋ ਆਈ ਸੀਗੀ, ਇਹ ਤੇ ਵੀ ਲੋਕਾਂ ਨੇ ਬਹੁਤ ਜ਼ਿਆਦਾ ਉਦੋਂ ਡਿਮਾਂਡ।
ਹਾਂਜੀ ਹਾਂਜੀ, ਇਹਦੀ ਵੀ ਹਾਂਜੀ ਸਾਨੂੰ ਸਟਾਰਟਿੰਗ ਦੇ ਵਿੱਚ ਬੁਕਿੰਗ ਤੇ ਚੱਲਿਆ ਜੀ।
ਮੈਂ ਇੱਕ ਦੇਖਿਆ ਕਰਮਜੀਤ, ਲੋਕਾਂ ਕੋਲੇ 855 ਸਾਦੇ ਸੀਗੇ, ਅਗਲੇ ਨੇ ਵਿੱਚ ਦੇ ਦੇ ਆਹ ਮਾਡਲ ਲੈ ਲੈ ਵੀ ਨਹੀਂ ਯਾਰ ਨਵਾਂ ਮਾਡਲ ਲੈਣਾਗਾ।
ਹਾਂਜੀ ਵੀਰ ਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਵੀਰ ਜੀ,
ਤਿੰਨ ਚਾਰ ਟਰੈਕਟਰ ਤਾਂ ਮੇਰੇ ਪਿੰਡ ਗਏ ਨੇਗੇ, ਨਾਲੇ ਕੋਈ ਇਹ ਨਹੀਂ ਸੀਗਾ ਵੀ ਟਰੈਕਟਰ ਚੱਲ ਵਾਲਾ ਗਿਆ ਉਹ, ਪਰ ਉਹ ਕਹਿੰਦੇ ਵੀ ਨਹੀਂ ਲੈਣਾ, ਆਹ ਸੋਚ ਹੀ ਹੈਗਾ।
ਹਾਂਜੀ ਹਾਂਜੀ
ਹੋਰ ਠੀਕ ਠਾਕ ਕਰਮਜੀਤ?
ਹਾਂਜੀ, ਬਹੁਤ ਵਧੀਆ ਜੀ, ਕਿਰਪਾ ਜੀ ਬਾਬੇ ਦੀ।
ਠੀਕ ਆ ਭਰਾ, ਜਾਣਕਾਰੀ ਦੇਣ ਲਈ ਧੰਨਵਾਦ ਤੁਹਾਡਾ।
ਓਕੇ ਵੀਰ ਜੀ, ਧੰਨਵਾਦ ਜੀ।
ਸਤਿ ਸ੍ਰੀ ਅਕਾਲ। ਵੀਡੀਓ ਚੰਗੀ ਲੱਗੀ, ਸ਼ੇਅਰ ਕਮੈਂਟ ਲਾਈਕ ਕਰਕੇ ਜਰੂਰ ਦੱਸਿਓ। ਬਾਕੀ ਜਦੋਂ ਮਰਜ਼ੀ ਆਓ ਗੁਰਵਿੰਦਰ ਸਿੰਘ ਹੋਣੀਆਂ ਕੋਲੇ ਤੇ ਨੌਕਰ। ਇੱਕ ਕਰਮਜੀਤ ਦਾ ਆਪਣਾ ਮੋਬਾਈਲ ਨੰਬਰ ਜਰੂਰ ਦੱਸਿਓ।
ਮੋਬਾਈਲ ਨੰਬਰ ਜੀ 94172 82630 ਜੀ।
ਹਾਂਜੀ, ਠੀਕ ਹੈ ਜੀ, ਇਹ ਆਪਣਾ ਮੋਬਾਈਲ ਨੰਬਰ ਆ ਜੀ।
ਹਾਂਜੀ।
ਠੀਕ ਹੈ ਜੀ, ਤੇ ਤੁਹਾਨੂੰ ਸਕਰੀਨ ਤੇ ਵੀ ਲਾ ਦਾਂਗੇ ਕਰਮਜੀਤ ਦਾ ਨੰਬਰ।
ਇਹ ਗੁਰਵਿੰਦਰ ਬਾਈ ਦਾ ਨੰਬਰ ਬੋਲਿਆ ਜੀ ਮੈਂ।
ਠੀਕ ਹੈ ਜੀ।
ਹਾਂ ਜੀ, ਤੇ ਇੱਕ ਨੰਬਰ ਹੋਰ ਨੋਟ ਕਰ ਲਓ ਜੀ, 94657 31401 ਜੀ।
ਠੀਕ ਹੈ ਜੀ। ਇਹ ਦੋ ਨੰਬਰ ਨੇ ਦੋਸਤੋ, ਜਿਹੜੀ ਜਿਹੜੀ ਜਾਣਕਾਰੀ ਲੈਣੀ ਹੈ ਤੁਹਾਨੂੰ ਜਾਂ ਹਰੇਕ ਜਾਣਕਾਰੀ ਮਿਲੂਗੀ। ਕੋਈ ਇਹ ਨਹੀਂ ਹੈਗਾ ਵੀ ਤੁਸੀਂ ਟਰੈਕਟਰ ਲੈਣਾ ਨਾ ਲੈਣਾ, ਤੁਹਾਨੂੰ ਜਾਣਕਾਰੀ ਸਾਰੀ ਪ੍ਰੋਪਰਲੀ ਪ੍ਰੋਪਰ ਦੇਣਗੇ ਵੀ ਕਿਹੜੇ ਟਰੈਕਟਰ 'ਚ ਕੀ ਫਰਕ ਆ। ਬਾਕੀ ਤੁਸੀਂ ਵੀਡੀਓ ਦੇਖ ਹੀ ਲੈਣੀ ਆ, ਹਨਾ ਜੀ। ਵੀਡੀਓ ਚੰਗੀ ਲੱਗੀ, ਸ਼ੇਅਰ, ਕਮੈਂਟ, ਲਾਈਕ ਕਰਕੇ ਜ਼ਰੂਰ ਦੱਸੋ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।